ਨਹਿਰੀ ਮਹਿਕਮੇ ਦਾ ਚੱਲਿਆ ਪੀਲਾ ਪੰਜਾ, ਸਾਰਾ ਸਮਾਨ ਉਥਲ-ਪੁਥਲ ਕਰ ਦਿੱਤਾ, ਢਹਿ ਢੇਰੀ ਕਰ ਦਿੱਤਾ ਗਿਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਵੱਡੀਆਂ ਵੱਡੀਆਂ ਸੰਸਥਾਵਾਂ rampura ਦੀਆਂ ਮੌਕੇ ਤੇ ਨਹੀਂ ਪਹੁੰਚੀਆਂ। ਜਾਂ ਮੰਨ ਲਓ ਕਿ ਇੱਧਰਲੇ ਪਾਸੇ ਸ਼ਿਵਲਿੰਗ ਜਾਂ ਭਗਵਾਨ ਆ ਜਿਹੜੇ ਉਹ ਆਮ ਗਰੀਬ ਲੋਕਾਂ ਵਾਸਤੇ ਨੇ, ਜਾਂ ਦੂਜੇ ਪਾਸੇ ਜਿਹੜੇ ਵੱਡੇ ਬਣੇ ਹੋਏ ਨੇ ਮੰਦਿਰ, ਤਾਂ ਉੱਥੇ ਭਗਵਾਨ ਅਲੱਗ ਹੋ ਸਕਦੇ ਨੇ। ਕੋਈ ਵੀ ਵੱਡੀਆਂ ਵੱਡੀਆਂ ਸੰਸਥਾਵਾਂ rampura ਦੀਆਂ ਇਸ ਘਟਨਾ ਸਥਾਨ ਤੇ ਨਹੀਂ ਪਹੁੰਚੀਆਂ। ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹਦੇ ਨਾਲ ਨਾਲ ਹੀ ਹਲਕਾ ਵਿਧਾਇਕ ਦਾ ਵੀ ਵਿੱਚ ਕਹਿੰਦੇ ਮਿਲੀ ਭੁਗਤ ਹੈ ਕਿ ਵੋਟਾਂ ਲੋਕ ਸਭਾ ਵੇਲੇ ਨਹੀਂ ਪਈਆਂ, ਉਸ ਦਾ ਗੁੱਸਾ rampura ਦੇ ਲੋਕਾਂ ਦੇ ਨਾਲ ਕੱਢ ਰਹੇ ਨੇ ਹਲਕਾ ਵਿਧਾਇਕ। ਇਹ ਸ਼ਿਵਲਿੰਗ ਨੂੰ ਇੱਥੋਂ ਚੁੱਕ ਕੇ ਕਿਤੇ ਸਾਫ਼ ਜਗ੍ਹਾ ਤੇ ਰੱਖਿਆ ਜਾਵੇਗਾ, ਉਸ ਤੋਂ ਬਾਅਦ ਕਿਤੇ ਪੂਜਨ ਕਰਾ ਕੇ ਸਥਾਪਿਤ ਕਰ ਦਿੱਤਾ ਜਾਵੇਗਾ। ਤੇ ਇੱਥੇ ਹੋਰ ਵੀ ਨਾਲ ਵੱਡੇ ਵੱਡੇ ਭਗਤ ਖੜੇ ਸੀ, ਕੋਈ ਵੀ ਨਾਲ ਨਹੀਂ ਲੱਗਿਆ, ਡਰਦਾ ਮਾਰਾ ਕਿ ਸਾਡੇ ਤੇ ਪਰਚਾ ਨਾ ਪੈ ਜਾਵੇ। ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਵੀ ਦਿਖੇ ਵੋਟਾਂ ਲੱਭਦੇ ਹੋਏ, ਲੋਕਾਂ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ, ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਹੋਏ ਤੇ ਆਪਦੀਆਂ ਵੋਟਾਂ ਵੱਲ ਨਿਗਾਹ ਮਾਰਦੇ ਹੋਏ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।